ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਾ ਰਹੇ ਸੀਗੇ Yatra Sri hemkund sahib ਤੇ ਅਸੀਂ ਇਸ ਟਾਈਮ ਪਾਉਂਟਾ ਸਾਹਿਬ ਖੜ੍ਹੇ ਸੀਗੇ ਤੇ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਹੁਣੀ ਟਰੈਕਟਰ ਟਰਾਲੀ ਤੇ ਜਾ ਰਹੇ ਆ ਸ੍ਰੀ ਹੇਮਕੁੰਟ ਸਾਹਿਬ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜੀ ਜਗ੍ਹਾ ਤੋਂ ਵੀਰ ਜੀ ਆਏ ਸੀ?
Fatehgarh Sahib ਤੋਂ ਆਏ ਜੀ।
ਅੱਛਾ, Fatehgarh Sahib ਤੋਂ।
ਹਾਂਜੀ।
ਤੇ ਪਹਿਲੀ ਯਾਤਰਾ ਵਾ ਆਪਣੀ ਟਰੈਕਟਰ ਟਰਾਲੀ ਤੇ ਕਿ?
ਪਹਿਲੀ ਹੈ ਜੀ।
ਠੀਕ ਹੈ ਜੀ। ਤੇ Fatehgarh Sahib ਤੋਂ ਆਪਾਂ ਕਿੰਨੇ ਟਾਈਮ ਵਿੱਚ ਇੱਥੇ ਪਹੁੰਚ ਗਏ ਸੀਗੇ?
ਆਪਾਂ 21 ਤਰੀਕ ਤੁਰੇ ਹਾਂ ਬਾਈ ਜੀ।
ਅੱਛਾ, 21 ਤਰੀਕ ਤੋਂ ਤੁਰੇ ਸੀਗੇ।
ਤੁਰੇ ਵੀ ਵਾਪਸੀ ਆ ਰਹੇ ਹਾਂ ਅੱਜ, ਵਾਪਸੀ ਆ।
ਅੱਛਾ, ਵਾਪਸੀ ਆ। ਅੱਛਾ, ਉੱਥੋਂ ਸ੍ਰੀ ਹੇਮਕੁੰਟ ਸਾਹਿਬ ਤੋਂ ਮੱਥਾ ਟੇਕ ਕੇ ਦਰਸ਼ਨ ਕਰਕੇ ਵੀ ਵਾਪਸ ਆ ਗਏ ਇੱਥੇ।
ਵਾਪਸ ਆ ਰਹੇ ਹਾਂ।
ਠੀਕ ਹੈ, ਠੀਕ ਹੈ ਜੀ। ਕਿ ਆਪਣਾ ਕਿੰਨੇ ਦਿਨਾਂ 'ਚ ਮੁੜ ਆਏ ਉੱਥੋਂ? ਅੱਜ ਹੋ ਗਈ 28 ਤਰੀਕ ਹੋ ਗਈ ਹੈ ਨਾ?
ਹਾਂ ਜੀ, 8 ਦਿਨ ਹੋ ਗਏ, 7 ਦਿਨ ਹੋ ਗਏ।
ਠੀਕ ਹੈ, ਠੀਕ ਹੈ। ਤੇ ਔਖਾ ਨਹੀਂ ਲੱਗਾ ਵੀ ਟਰੈਕਟਰ ਤੇ ਵੀ?
ਨਹੀਂ, ਆ ਰਹੇ ਆ ਜੀ, ਥੱਕ ਜਾਂਦਾ ਬੰਦਾ, ਅੰਦਰ ਪੈ ਜਾਂਦਾ।
ਠੀਕ ਹੈ, ਠੀਕ ਹੈ। ਤੇ ਆਪਣੇ ਸੰਗਤ ਕਿੰਨੀ ਹੈਗੀ ਆ?
ਸੰਗਤ ਆਪਾਂ 20 ਜਣੇ ਆ ਜੀ।
20 ਜਣੇ ਆ?
ਹਾਂਜੀ।
ਠੀਕ ਹੈ, ਠੀਕ ਹੈ। ਤੇ ਜਿਵੇਂ ਕੋਈ ਰਾਹ 'ਚ ਕੋਈ ਤੰਗ ਪਰੇਸ਼ਾਨੀ ਹੋਵੇ, ਕੋਈ ਖਾਣ ਪੀਣ ਦੀ ਸਮੱਸਿਆ ਜਾਂ ਕੁਝ ਵੀ?
ਲੰਗਰ ਬਹੁਤ ਲੱਗੇ ਹੋਏ ਰਸਤੇ 'ਚ।
ਠੀਕ ਹੈ, ਠੀਕ ਹੈ ਜੀ।
ਲੰਗਰ ਹੈਗੇ ਆ।
ਠੀਕ ਹੈ ਜੀ। ਖਾਸ ਆਪਾਂ Fatehgarh Sahib ਤੋਂ ਹੀ ਸੀਗੇ?
ਹਾਂਜੀ, ਹੰਸਾਲੀ ਰੋਡ, ਹੰਸਾਲੀ ਸਾਹਿਬ ਨਾਲ ਹੀ।
ਠੀਕ ਹੈ, ਠੀਕ ਹੈ। ਤੇ ਹੋਰ ਵੀ ਟਰੈਕਟਰ ਟਰਾਲੀਆਂ ਆਪਾਂ ਨੂੰ ਰਾਹ 'ਚ ਮਿਲੀਆਂ ਸੀਗੇ?
ਇਹੀ ਹੈ ਜੀ, ਆਪਾਂ ਹੀ ਟੱਕਰ ਇੱਕ ਹੁਸ਼ਿਆਰਪੁਰ ਤੋਂ ਨਹੀਂ ਛੇ ਮੁੰਡੇ।
ਠੀਕ ਹੈ, ਠੀਕ ਹੈ।
ਆਪਣਾ ਲੈ ਕੇ ਆਉਂਦੇ।
ਓਕੇ, ਓਕੇ।
ਹਾਂਜੀ।
ਠੀਕ ਹੈ ਬਾਈ ਜੀ। ਬਾਈ ਜੀ ਹੋਣੀ, ਹਾਂਜੀ ਹਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ, ਠੀਕ ਹੈ ਵੀਰੇ। ਬਾਈ ਜੀ ਹੋਣੀ ਯਾਤਰਾ ਕਰਕੇ ਸ੍ਰੀ ਹੇਮਕੁੰਟ ਸਾਹਿਬ ਤੋਂ ਵਾਪਸ ਆ ਰਹੇ ਸੀਗੇ। ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਹੁਣ ਖੜ੍ਹੇ ਸੀਗੇ ਤੇ 21 ਤਰੀਕ ਨੂੰ ਭਰਾ ਚੱਲੇ ਸੀਗੇ ਤੇ ਅੱਜ 28 ਤਰੀਕ ਹੋ ਗਈ ਆ ਤੇ ਭਰਾ ਵਾਪਸ ਪਾਉਂਟਾ ਸਾਹਿਬ ਖੜ੍ਹੇ ਆ। ਤੇ ਟਰੈਕਟਰ ਟਰਾਲੀ ਦੀ ਬਾਈ ਕਹਿੰਦਾ ਪਹਿਲੀ ਯਾਤਰਾ ਸੀਗੀ। ਤੇ ਬਾਈ ਜੀ ਨਾਲ ਬਹੁਤ ਵਧੀਆ ਲੱਗਾ ਗੱਲ ਕਰਕੇ।